ਹੈਲੋ ਫਰੈਂਡਸ, ਸਤਿ ਸ੍ਰੀ ਅਕਾਲ ਹੈ ਜੀ ਆਪ ਸਾਰਿਆਂ ਨੂੰ। ਗੁੱਡ ਮਾਰਨਿੰਗ ਹੈ ਸਵੇਰ ਦੀ। ਤੇ ਲੋ ਜੀ, ਅਸੀਂ ਬੈਠ ਗਏ ਗੱਡੀ 'ਚ। ਆ ਕੀ ਹੋ ਰਿਹਾ?
ਉਹ ਨੀਚੇ ਸੜਕ ਹੈ ਨਾ ਉਸਕੀ।
ਅੱਛਾ, ਨਵਾਂ ਰੋਡ ਬਣਿਆ ਵਾ ਨਾ, ਉਹਦਾ ਖੜਕਾ ਆ ਰਿਹਾ, ਮੈਂ ਦਿਖਾਉਂ ਤੁਹਾਨੂੰ। ਇਹ ਲੋ ਜੀ, ਨਵਾਂ ਰੋਡ ਬਣ ਗਿਆ ਸਾਡੇ ਪਿੰਡ ਦਾ। ਇਹ ਨਾ ਖੜਕਾ ਜਿਹਾ ਹੋ ਰਿਹਾ ਗੱਡੀ ਦੇ ਪਿੱਛੇ, ਮੈਂ ਕਿਹਾ ਪਤਾ ਨਹੀਂ ਕੀ ਆਵਾਜ਼ਾਂ ਜੀ ਆ ਰਹੀਆਂ। ਨਵਾਂ ਰੋਡ ਬਣਿਆ ਨਾ ਸਾਹਮਣੇ। ਤੇ ਲੋ ਜੀ, ਹਾਂ ਹਾਂ, ਪੱਠੇ ਲਾਏ ਵੇ ਆ। ਹਾਂ, ਅਸੀਂ ਥੋੜਾ ਜਿਹਾ ਪਹਿਲਾਂ ਆ ਗਏ। ਅਸੀਂ ਨਾਨੀ ਕੋਲ ਜਾ ਰਹੇ ਹਾਂ ਅੱਜ, ਕਿਉਂਕਿ ਕੱਲ੍ਹ ਨੂੰ ਭੋਗ ਹੈ ਨਾ ਮੇਰੇ ਮਾਸੜ ਜੀ ਦਾ, ਤਾਂ ਅੱਜ ਅਸੀਂ ਪਹਿਲਾਂ ਹੀ ਜਾ ਰਹੇ ਹਾਂ। ਇੱਕ ਦਿਨ ਛੁੱਟੀ ਹੈ ਨਾ ਬੱਚਿਆਂ ਨੂੰ, ਤਾਂ ਕਰਕੇ ਵੀ ਚਲੇ ਗਏ। ਔਰ ਬਾਕੀ ਨਾ ਰੂਪ ਦਾ ਇੱਕ ਸੈੱਟ ਦੇਖਣਾ, ਦੇਖਦੇ ਆ ਕੋਈ ਦੁਕਾਨ ਪਰ ਤੇ ਮਿਲ ਗਿਆ ਹਨਾ, ਤਾਂ ਪਹਿਲਾਂ ਆਏ ਆ ਥੋੜਾ ਜਿਹਾ। ਤੇ ਬਾਕੀ ਦੇਖਦੇ ਆ ਅੱਗੇ ਜਾ ਕੇ ਕਿਹੋ ਜਿਹਾ ਪਸੰਦ ਆਣਾ ਰੂਪ ਦਾ ਵਿਚਾਰੀ ਦਾ ਹਨਾ। ਠੀਕ ਹੈ, ਇੱਕ ਗੱਲ ਹੈ ਹਨਾ, ਮੈਨੂੰ ਲੱਗਦਾ ਜਦ ਲਿਆਏ ਤੇ ਆਪਾਂ ਜਦ ਮਾਮੇ ਦਾ ਵਿਆਹ ਤਾਂ ਪੂਰਾ ਮੁੜਕਾ ਤਾਂ ਨਹੀਂ ਲਿਆਏ ਹੈ।
ਹੂੰ। ਆਵਾ ਨਾ। ਇਹ ਨਹੀਂ ਹੈ ਵਧੀਆ, ਇਹ ਇਧਰ।
ਹੈ ਤਾਂ ਪਿਆਰਾ ਤਾਂ ਇਸਕੀ ਨਾ, ਇਹ ਨਹੀਂ ਠੀਕ ਹੈਗੀ ਉਹ ਵਾਲੀ। ਇਹ ਚੀਜ਼ ਨਾ, ਹਾਂ, ਇਹ ਚੀਜ਼ ਨਾ ਬੱਚੇ ਕੀ ਤੰਗ ਰਹਾ ਹੈ।
ਹੂੰ, ਅੰਦਰ ਤੇ ਇਹ ਗਰਮ ਵੀ ਆ।
या यो भी ठीक था, इसमें बड़ा मिल जाता।
ਨਾ, ਇਹ ਅੰਦਰ ਤੇ ਨਹੀਂ ਗਰਮ।
हम्म, ये ठीक है अंदर ते इसका निग्गा।
ਤੇ ਗਰਮ ਆ। ਇਹ ਤਾਂ ਸਿੰਗਲ ਪਾ ਦੇ ਕੱਲਾ ਬਿਨਾਂ ਇਹਨੂੰ।
हम्म, है देख कितना प्यारा है ना, छोटे बच्चे का ठीक था वो।
ਲਿਆ ਕੁਛ।
ਉਹ ਵੈਸੇ ਵੀ ਜੋ ਤੇਰੀ ਕੋਟੀ ਵਰਗੀ ਨਾ ਉਹ ਉਹ ਪਿੰਕ, ਉਹ ਪਰਪਲ ਜੀ, ਉਹ ਦੇਖ ਮੇਰਾ ਹੱਥ ਹੈ ਇਸ ਵਰਗਾ।
ਡਬਲ ਐਕਸਲ ਹੈ।
ਹੂੰ, ਡਬਲ ਐਕਸਐਲ ਹੈ ਉਹ।
ਉਹ ਕਿਹੜਾ ਨੰਬਰ ਹੋਗਾ ਡਬਲ ਐਕਸਲ?
ਮੇਰੇ ਨਾਪ ਕਾ।
ਅਮੀਰ ਆਦਮੀ ਆ ਉਹ। ਜੋ ਵਧੀਆ।
ਜ਼ਿਆਦਾ ਹੀ ਨਹੀਂ ਮੋਟਾ ਹੈ।
ਫੇਰ ਕਿਆ ਮੋਟੇ ਦਾ ਲਾ।
ਲੋ ਜੀ, ਹੁਣ ਆਪਾਂ ਜਾ ਰਹੇ ਡੇਰਾਬੱਸੀ ਨੂੰ, ਕਿਉਂਕਿ ਕੋਈ ਸੈੱਟ ਪਸੰਦ ਨਹੀਂ ਆਇਆ ਹੈਗਾ ਬਰਵਾਲੇ ਤੇ। ਆਪਾਂ ਨੂੰ ਇਸ ਬਰਵਾਲੇ ਵਾਲੀ ਮਾਰਕੀਟ ਤੇ ਕੋਈ ਸੈੱਟ ਪਸੰਦ ਨਹੀਂ ਆਇਆ ਰੂਪ ਦਾ। ਹੁਣ ਆਪਾਂ ਡੇਰਾਬੱਸੀ ਚੈੱਕ ਕਰਾਂਗੇ ਜਾ ਕੇ, ਡੇਰਾਬੱਸੀ ਦੇਖਦੇ ਹਾਂ ਜੇ ਕੋਈ ਰੂਪ ਕਾ ਮਿਲ ਗਿਆ ਹਨਾ, ਉੱਥੇ ਦੇਖਦੇ ਹਾਂ ਜਾ ਕੇ, ਕਿਉਂਕਿ ਪਸੰਦ ਆ ਗਿਆ ਜੇ। ਉਹ ਬਾਜ਼ਾਰ ਦੇ ਅੰਦਰ ਨੂੰ ਜਾਣਾ ਹਨਾ ਰੂਪ ਗੀਆਂ। ਹੂੰ,
ਮੈਂ ਤਾਂ ਪਾਪਾ ਨਾਲ ਚੱਲੂੰਗਾ ਤੇ।
ਭਾਲੂ ਵਾਲੀਆਂ ਜਰਾਬਾਂ।
ਮੇਰਾ ਬੜਾ।
ਤੈਨੂੰ ਥੋੜੀ ਖਾਣੀ ਅੱਠ ਵਜੇ ਜਾਵਾਂਗੇ ਮੰਮੀ।
ਹਾਂ, ਆ ਦੇਖ, ਇੱਧਰ ਦੇਖੇ ਕੋਈ ਤਾਂ ਉਹ ਹੈ ਅੱਗੇ ਨੂੰ ਬੱਚਿਆਂ ਕੇ। ਹਾਂ, ਇਸ ਲਾਈਨ ਆਪਾਂ ਕਦੇ ਨਹੀਂ ਦੇਖਣ ਆਉਂਦੇ ਹੈਗੇ ਹਨਾ। ਹਾਂ, ਬੱਚਿਆਂ ਕੇ ਦੇਖੋ ਪਹਿਲਾਂ ਕਹੀਂ ਟੰਗੇ ਵੇ, ਉਹ ਟੰਗੇ ਵੇ ਆ ਅੱਗੇ ਨੂੰ। ਆ ਦੇਖੋ, ਇੱਧਰ ਆ ਜਾਓ ਪਹਿਲਾਂ, ਉਰੇ ਤੇ ਸ਼ੁਰੂ ਕਰ ਲੈ ਮੂਰੇ ਤੇ।
इसमें मिल जाएंगे ऊपर छोड़।
अच्छा, इसके ऊपर ले जाएगा यो। ਲੋ ਜੀ, ਅਸੀਂ ਬੈਠੇ ਆਂ ਗੱਡੀ 'ਚ। ਸੋਰੀ, ਮੈਂ ਇਕੱਲੀ ਬੈਠੀ ਆਂ। ਜੋਤ ਐਂਡ ਰੂਪ ਗਈ ਪਾਪਾ ਦੇ ਨਾਲ, ਕਹਿੰਦੀ ਅਸੀਂ ਮੀਲ ਖਾਣੀ ਹੈ। ਉਰੇ ਨਾ ਮੀਲ ਮਿਲਦਾ ਹੈ, ਮਤਲਬ ਮੀਲ ਦੇ ਵਿੱਚ ਦੋ ਬਰਗਰ ਹੁੰਦੇ ਆ, ਰੋਲ ਹੁੰਦਾ ਹੈ, ਪਤਾ ਨਹੀਂ ਕਿਆ ਕਿਆ ਚੀਜ਼ ਹੁੰਦੀ ਹੈ, ਬਾਕੀ ਮੈਨੂੰ ਪਤਾ ਨਹੀਂ। ਉਹ ਬਾਬਜੋ ਦੇ ਪਾਪਾ ਗਏ ਆ ਲੈਣ, ਕਹਿੰਦੇ ਅਸੀਂ ਉਹ ਖਾ ਕੇ ਜਾਣੀ ਹੈ। ਮੈਂ ਤਾਂ ਕਹਿ ਗਈ ਸੀ, ਮੈਂ ਕਿਹਾ ਚਲੋ ਨਾਨੀ ਕੋਲ ਖਾ ਲਿਓ ਜਾ ਕੇ, ਬਟ ਇਹ ਕਹਿੰਦੀ ਆ ਉਰੀ ਖਾਣਾ ਹੈ ਤੇ ਹੁਣ ਉਹੀ ਲੈਣ ਗਈਆਂ ਹੋਈਆਂ। ਦੇਖੋ ਕਿੰਨੇ ਕੁ ਵਜੇ ਆਉਂਗੀਆਂ। ਤੇ ਟਾਈਮ ਸਾਨੂੰ ਅਹ, ਸਵਾ ਇੱਕ ਹੋ ਗਿਆ। ਦੋ ਵਜੇ ਅਸੀਂ ਨਾਨੀ ਕੋਲ ਪਹੁੰਚ ਜਾਂਗੇ, ਦੋ ਵਜੇ, ਤੇ ਫਿਰ ਦੇਖਦੇ ਆ ਹਨਾ ਬਾਕੀ ਦਾ ਪ੍ਰੋਸੀਜਰ ਕਿਆ ਹੈ। ਤੇ ਦੋ ਵਜੇ ਪਹੁੰਚਾਂਗੇ ਨਾਨੀ ਕੋਲ। ਔਰ ਪਿੱਛੇ ਲੈ ਲੈ ਕੱਪੜੇ ਜੋਤ ਦੇ ਔਰ ਰੂਪ ਦੇ ਲਏ ਆ, ਮੇਰਾ ਕੋਈ ਨਹੀਂ ਮਿਲਿਆ ਹੈਗਾ, ਮੈਨੂੰ ਪਸੰਦ ਨਹੀਂ ਆਇਆ ਹੈਗਾ। ਦੇ ਰਿਹਾ ਤਾਂ ਇੱਕ ਪੁਰਾਣਾ ਜਿਹਾ ਤਾਂ ਉਹ ਵਧੀਆ ਨਹੀਂ ਮਿਲਿਆ ਹੈਗਾ, ਲੇਕਿਨ ਜੋਤ ਐਂਡ ਰੂਪ ਦਾ ਬਹੁਤ ਵਧੀਆ ਮਿਲਿਆ ਹੈ। ਇਹ ਮੈਂ ਦੁਪੱਟਾ ਜਿਹਾ ਵੈਸੇ ਹੀ ਚੱਕ ਲਿਆ ਸੀ, ਕਿਉਂਕਿ ਮੈਂ ਕਿਹਾ ਚਲੋ ਆਪਾਂ ਨੇ ਕੱਲ੍ਹ ਨੂੰ ਇਹ ਪਾਣੇ ਆ ਕੱਪੜੇ ਤਾਂ ਅਸਲੀ, ਅੱਜ ਤਾਂ ਠੰਡ ਤੀ ਹਨਾ, ਆਪਾਂ ਨੇ ਆਪਣਾ ਗਰਮ ਸੂਟ ਹੀ ਪਾ ਲਿਆ ਇਹ ਵਾਲਾ। ਤੇ ਚਲੋ ਜੀ, ਮਿਲਦੇ ਆ ਹੁਣ ਆਪਾਂ ਨਾਨੀ ਕੋਲ ਜਾ ਕੇ ਅੱਗੇ ਹਨਾ। मैं उधर बैठ जाऊं? मैं आपके साथ ही बैठ जाऊं? और ले ले, खिंच ले ਅੱਗੇ ਨੂੰ। ये चारा वाली पे चलो ना, ये चारा वाली पर आ जाओ, इस पे आ जा। क्या चीज है? बैठ जा।
ਮੰਮੀ, ਪੂਰਾ ਉਹ ਆ ਕੇ ਚੌਕਲੇਟ ਲੈ ਲੂੰਗਾ ਵੀਹ ਵਾਲੀ ਛੋਟੀ ਨਾ ਮਾਨੂੰ ਮਾਮੇ ਨੂੰ ਦੇ।
हाँ।
ਤੈਨੂੰ ਪਤਾ ਨਹੀਂ ਰੀਸ ਲੱਗ ਲੱਗ ਜਾ।
ना नो, इतना टाइम क्यों लग रहा?
ਫ੍ਰੈਂਚ ਫਰਾਈਜ਼ ਤਾਂ ਨਹੀਂ ਇੱਧਰ ਹੈਗੇ।
कॉफी भी है गैल।
ਬਈ ਕੋਲਡ ਕਾਫੀ ਮੈਂ ਪੀਊਂਗਾ, ਬਾਕੀਆਂ ਨੂੰ
तू ही पी ली, ठीक है। लो जी, जोत कह रही किसी ने नहीं देना, मैं ही पीनी है कोल्ड कॉफी। ये है burger king, B K B cafe, वो है बीके, हाँ बीके है।
ਮੇਰਾ ਵੀ।
क्रीम्स, अच्छा वो है इसमें। इधर को रोड चल रहा है ये सामने, ये ना ਬਨੂੜ ਕੇ ਵਿੱਚ ਬਣਿਆ ਹੋਇਆ, ਬਨੂੜ ਚ।
ਬਾਲੀਵੁੱਡ ਗਲੀ।
ਲੋ ਜੀ, ਆ ਗਿਆ ਖਾਣਾ ਇਹਨਾਂ ਦਾ, ਕੌਫੀ। ਚਲੋ ਖਾਓ, ਖਾ ਜਾਓ।
ਲੈ ਖੜੇ ਸਾਡੇ ਮੈਂ ਤਾਂ ਨਾ ਕੁਛ।
ਲੋ ਜੀ, ਰੂਪ ਨੇ, ਜੋਤ ਨੇ ਚੱਕਿਆ ਆਪਣਾ ਕੌਫੀ ਦਾ ਕੱਪ ਐਂਡ ਰੂਪ ਨੇ।
रहना मैं अमीर आदमी हूँ।
ਹਾਂ।
मम्मी को पढ़ो मेरे हाथ में कैसे।
ਲੋ ਜੀ, ਸਵਾ ਪਰ ਜਾ ਰਹੀਆਂ ਇੱਧਰ ਕਿਉਂਕਿ ਸਰਹੰਦ ਜਾ ਰਹੇ ਆ ਟਰੈਲੀਆਂ। ਹਾਂ, ਇੱਕ ਮਿੰਟ ਬੇਟੇ, ਪਿੱਛੇ ਉਹ ਪਈ ਆ ਫਲੋਟਰ। ਇਹ ਜਾ ਰਹੇ ਆ ਜੀ ਸਰਹੰਦ, ਸਵਾ ਪਰ ਜਾ ਰਹੇ ਆ। ਦੇਖੋ ਕਿੰਨੀਆਂ ਟਰਾਲੀਆਂ ਜਾ ਰਹੀਆਂ ਸਵਾ ਪਰ, ਵਾਓ।
ओ पंज प्यारे बैठे हुए,
ਜੈ ਬਾਬੇ ਕੀ ਪੰਜ ਪਿਆਰੇ ਵੀ ਬੈਠੇ ਆ, ਉਹ ਦੇਖੋ ਉਹਦੇ ਪੰਜ ਪਿਆਰੇ ਬੈਠੇ ਆ ਉਹਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ।
पंज प्यारे बैठे हुए इसी।
ਪੰਜ ਪਿਆਰੇ। ਨਗਰ ਕੀਰਤਨ ਨਿਕਲ ਰਿਹਾ ਲਗਾ, ਸਿਰ ਪਰ ਚੁੰਨੀ। ਨਗਰ ਕੀਰਤਨ ਨਿਕਲ ਰਿਹਾ ਬਾਬਾ ਜੀ, ਨਗਰ ਕੀਰਤਨ ਨਿਕਲ ਰਿਹਾ। ਇਹ ਕਿਸ ਚੀਜ਼ ਦਾ? ਹਾਂ ਸੱਚ, ਅੱਜ ਨਗਰ ਕੀਰਤਨ ਹੈ ਬਈ ਮਾਰੇ ਪਿੰਡ ਦਾ ਸੱਚ। ਪ੍ਰਭਾਤ ਫੇਰੀਆਂ ਨਿਕਲ ਰਹੀਆਂ ਦੀਆਂ ਛੋਟੇ ਸਾਹਿਬਜ਼ਾਦੇ ਉਸ ਕਰਕੇ ਪਤਾ ਨਹੀਂ ਨਾ ਸੱਚ। ਲੋ ਜੀ, ਜੋਤ ਕੇ ਨਾਨਕੇ ਆ ਗਏ।
ਇਹ ਹਾਂ ਹੀ ਬਣਾਉਣਾ
ਇਹ ਨਗਰ ਕੀਰਤਨ ਲੱਗ ਰਿਹਾ, ਚੱਲ ਰਿਹਾ ਤਾਂ ਉਰੇ। ਕੀ ਕਹਿ ਰਹੇ? ਲੋ ਜੀ, ਆ ਗਿਆ ਨਾਨੀ ਕੇ, ਨਾਨੀ ਦਾ ਪਿੰਡ ਆ ਗਿਆ ਜੋਤ ਕੀ ਦਾ।
ਥੋੜਾ ਜਿਹਾ ਨਾ ਫੋਕਸ ਰੱਖ।
ਇਹ ਸਾਡਾ ਗੁਰਦੁਆਰਾ ਸਾਹਿਬ ਹੈ ਉਰੇ। ਮਾਨੂੰ ਦੂਰ ਹੈ ਉਰੇ ਪ੍ਰੋਗਰਾਮ ਕਰਨੇ ਹੋਆ ਨਾ, ਉਰੇ ਆਵਾਂ ਦੇਖ ਐਡੀ ਦੂਰ।
देखा फायदा ना अपन अपने ਸਹੁਰਿਆਂ का।
ਹਾਂ, ਅੱਜ ਚਲੋ ਜੀ, ਆ ਗਿਆ ਪਿੰਡ ਜੋਤ ਕੇ ਨਾਨਕੇ।
ਲੈਣਾ ਤਾਂ ਨਹੀਂ ਕੁਛ।
ਨਾ ਲੋ ਜੀ, ਨਾਨੀ ਕੋਲ ਪਹੁੰਚ ਗਏ ਅਸੀਂ, ਬਾਹਰ ਬੈਠੇ ਆ ਔਰ ਥੋੜੀ ਦੇਰ ਬਾਏ ਬਾਏ।
ਬਾਏ ਬਾਏ।
ਨਾਨੀ ਵੀ ਦੇਖ ਰਹੀ ਹੈ, ਬਾਏ ਬਾਏ ਕਰ ਰਹੀ ਹੈ। ਔਰ ਪੰਦਰਾਂ ਕੁ ਮਿੰਟ ਹੋਏ ਪਹੁੰਚਿਆ ਨੂੰ।
हेलो हेलो करेगा बोलो हेलो गाइस।
ਪਾਪਾ ਜੀ ਬੈਠੇ ਸਾਹਮਣੇ। ਹਾਂ, ਹੈਲੋ।
मम्मी दो मिनट नानी का इंटरव्यू लियो, बैक कैम करो।
ਹਾਂ, ਅੱਛਾ। Guys, hello guys, guys ਕਹਿਣਾ ਸਿਖਾ ਰਹੀ ਨਾਨੀ ਨੂੰ।
guys ये पूछो, ये ये पूछो, ये बोलो कैसे हो आप सभी, बोलो कैसे हो आप सभी, पूछो
अच्छे हो, अच्छे हैं, सब अच्छे हैं।
कैसे हो आप सभी, बोलो
फिर अच्छा, कैसे हैं आप सभी?
आप सभी। आप बोलो I hope आप सभी ठीक होंगे।
ਤੋ ਲੋ ਜੀ, ਅਸੀਂ ਆ ਗਏ ਨਾਨੀ ਦੇ ਘਰ ਔਰ ਆ ਕੇ ਜਸਟ ਫ੍ਰੀ ਹੋ ਕੇ ਬੈਠੇ ਆ ਹੁਣ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਤੇ ਮੈਂ ਗਈ ਤੀ ਗੱਡੀ ਦੇ ਵਿੱਚ ਕੱਪੜੇ ਕੱਢਣ, ਫੇਰ ਰੁਕ ਗਈ। ਮੈਂ ਸੋਚਿਆ ਚਲੋ ਆਪਾਂ ਵੀਡੀਓ the and ਕਰ ਦਈਏ। ਤੇ ਫਾਈਨਲੀ ਅਸੀਂ ਨਾਨੀ ਦੇ ਘਰ ਪਹੁੰਚ ਚੁੱਕੇ ਆ ਔਰ ਹੁਣ ਅਸੀਂ ਪੀਉਂਗੇ ਚਾਹ ਚੂ, ਕਿਉਂਕਿ ਪਹਿਲਾਂ ਅਸੀਂ ਰਸਤੇ 'ਚ ਪੀ ਆਏ ਨਾ, ਬਹੁਤ ਜ਼ਿਆਦਾ ਲੰਗਰ ਚੱਲ ਰਹੇ ਤੇ, ਕਿਉਂਕਿ ਅੱਜ ਉਹ ਹੈ ਨਾ ਸਰਹੰਦ ਜਾ ਰਹੇ ਆ ਸਾਰੇ ਹਨਾ, ਫਤਿਹਗੜ੍ਹ ਸਾਹਿਬ, ਤੇ ਇਸ ਕਰਕੇ। ਔਰ ਬਸ ਹੁਣ ਆਪਾਂ ਪੀਉਂਗੇ ਚਾਹ ਚੂ ਤੇ ਲੱਗੇ ਆ ਜੀ ਵਲੋਗ the and ਕਰਨ। ਨਾਨੀ ਕੋਲ ਪਹੁੰਚ ਚੁੱਕੇ ਆ ਅਸੀਂ ਹਨਾ, ਤੇ ਅਗਲਾ ਜੋ ਵੀ ਵਲੋਗ ਹੋਊਗਾ ਤੁਹਾਨੂੰ ਜ਼ਰੂਰ ਦੱਸਾਂਗੇ। ਸਾਹਮਣੇ ਜੋਤ ਰੂਪ ਨਾਨੀ ਕੋਲ ਬੈਠੀ ਆ, ਸਾਹਮਣੇ ਗੱਡੀ ਖੜੀ ਆ, ਉਰੀ ਖੜਾਤੀ ਅਸੀਂ ਸਾਹਮਣੇ ਹੀ। ਨਾਲੇ ਖੜੀ ਮੰਮੀ ਕਰੀ ਉਰੀ ਖੜੀ ਰਹਿਣ ਦੋ ਹੁਣ, ਸਾਹਮਣੇ ਹੈ ਤਾਂ ਹੈ ਰਸਤਾ ਲੰਘਣੇ ਵਾਸਤੇ। ਔਰ ਬਸ ਅਸੀਂ ਹੁਣ ਚਾਹ ਪੀ ਕੇ ਫਿਰ ਕਰਾਂਗੇ ਰੈਸਟ ਔਰ ਵਲੌਗ ਦਾ ਕਰਦੇ ਆ ਐਂਡ ਜੀ। Bye, take care. ਰੂਪ ਵੀ ਥੱਕ ਗਈ, ਮੈਂ ਵੀ। ਅਸੀਂ ਤੁਰੇ ਵੇ ਆ ਘਰ ਤੋਂ ਸਾਢੇ ਗਿਆਰਾਂ ਵਜੇ ਗਏ, ਤਿੰਨ ਵੱਜ ਗਏ ਆ ਤੇ ਹੁਣ ਅਸੀਂ ਥੱਕ ਗਏ ਹਨਾ। ਰੈਸਟ ਕਰਕੇ ਫੇਰ ਮਿਲਦੇ ਆ ਜੀ। Bye bye.